ਸੰਤ ਬਾਬਾ ਸੁਖਦੇਵ ਸਿੰਘ ਜੀ ਡੇਰਾ ਰੂਮੀ ਭੁੱਚੋ ਕਲਾਂ ਵਾਲੇ ਮਹਾਂਪੁਰਖਾਂ ਦੇ ਬਚਨਾਂ ਅਨੁਸਾਰ ਇਸ ਸਥਾਨ ਤੇ ਜਪ ਤਪ ਕੀਤਾ ਹੈ। ਅਸੀਂ ਉਹਨਾਂ ਸਤਪੁਰਸ਼ਾਂ ਨੂੰ ਜੀ ਆਇਆਂ ਨੂੰ ਆਖਿਆ ਹੈ, ਜਿਨ੍ਹਾਂ ਨੇ ਇਸ ਸਥਾਨ ਤੇ ਰਹਿ ਕੇ 21 ਦਿਨ ਮਹਾਂਪੁਰਖਾਂ ਦੇ ਬਚਨਾਂ ਅਨੁਸਾਰ ਭਗਤੀ ਨਾਮ ਬਾਣੀ ਨਾਲ ਜੁੜ ਕੇ ਆਪਣਾ ਜੀਵਨ ਸਫਲ ਕੀਤਾ ਹੈ। ਅਸੀਂ ਬੜੇ ਵੱਡੇ ਭਾਗਾਂ ਵਾਲੇ ਅੱਜ ਕਿ ਇਹਨਾਂ ਸਾਰਿਆਂ ਦੇ ਦਰਸ਼ਨ ਅਸੀਂ ਕੀਤੇ ਨੇ। ਸੋ ਬਾਬਾ ਜੀ ਪਹਿਲਾਂ ਹੀ ਕਹਿ ਰਹੇ ਸਨ ਕਿ ਅੱਜ ਅਸੀਂ ਬਾਬਾ ਜੀ ਦੇ ਘਰ ਵਿੱਚ ਆਏ ਹਾਂ ਤੇ ਭਾਈ ਮਹਾਂਪੁਰਖਾਂ ਦੇ ਘਰ ਵਿੱਚੋਂ ਕੇਵਲ ਨਾਮ ਦੀ ਦਾਤ ਮਿਲਦੀ ਹੈ। ਸੋ ਆਓ ਕੇਵਲ 2-4 ਮਿੰਟ ਧਾਰਨਾ ਲਗਾ ਕੇ ਫਿਰ ਕੋਲ ਜਿਵੇਂ ਸਮਾਂ ਹੋਏਗਾ। ਅੱਜ ਸਾਰਿਆਂ ਨੇ ਅਸੀਂ ਬੇਨਤੀ ਕਰਨੀ ਹੈ ਬਾਬਾ ਜੀ ਦੇ ਚਰਨਾਂ ਵਿੱਚ ਕਿ ਬਾਬਾ ਜੀ ਸਾਡੀ ਸਭ ਦੀ ਝੋਲੀ ਬੰਦਗੀ ਨਾਲ ਭਰ ਕੇ ਇੱਥੋਂ ਤੋਰਨ। ਆਓ ਸਾਰੇ ਕਿਰਪਾ ਕਰੋ ਨਾਲ। ਜੀ ਮੇਰੇ ਕਲਮ ਹੱਥ ਤੇਰੇ, ਮੇਰੇ ਬੰਦਗੀ ਵਾਲੇ ਲੇਖ ਲਿਖ ਦੇ ਬਾਬਾ ਜੀ ਮੇਰੇ।